ਜੀ, ਸੋ ਇਹ ਜਿਹੜਾ ਸੰਘੀ ਗਰੁੱਪ ਆ ਨਾ, ਇਹ ਹਟਦਾ ਨਹੀਂ ਹੈਗਾ। ਕਹਿੰਦੇ ਵੀ RSS ਵੱਲੋਂ ਅਮਰੀਕਾ ਦੇ ਵਿੱਚ ਲੌਬਿੰਗ ਦਾ ਇੱਕ ਬੜਾ ਵੱਡਾ ਖੁਲਾਸਾ ਹੋਇਆ ਹੈਗਾ, ਜਿਹਦੇ ਵਿੱਚ ਜਿਹੜਾ ਵਿਸ਼ਵ ਗੁਰੂ ਆਪਣੇ ਆਪ ਨੂੰ ਸਮਝਦਾ, ਕਹਿੰਦੇ ਵੀ ਅਮਰੀਕਾ 'ਚ ਉਹਨਾਂ ਨੇ ਲੌਬਿੰਗ ਲਈ ਸੰਘ ਵੱਲੋਂ ਇੱਕ ਜਿਹੜੀ ਫਰਮ ਨੂੰ ਹਾਇਰ ਕੀਤਾ ਗਿਆ ਸਕੁਅਰ ਪੈਟਰਨ ਬਾਕਸ ਕਰਕੇ।
ਹਾਂਜੀ, ਜਿਹਦਾ ਹੁਣ ਆਪਾਂ ਮੈਂ ਦੱਸ ਰਿਹਾ ਸੀਗਾ ਵੀ ਲੌਬਿੰਗ ਡਿਸਕਲੋਜ਼ਰ।
ਬਿਲਕੁਲ। ਸੋ ਇਹ ਜਿਹੜੀ ਇਹਦੇ 'ਚ ਇਹ ਪਤਾ ਲੱਗਿਆ ਵੀ $3,30,000 ਦਾ ਜਿਹੜਾ ਭੁਗਤਾਨ ਕੀਤਾ ਗਿਆ ਜੀ ਹਾਂ, ਇਸ ਸਾਲ ਦਾ।
ਸਿਰਫ ਇਸ ਸਾਲ ਦਾ? ਤਿੰਨ ਕੁਆਟਰਾਂ 'ਚ।
ਜੀ ਹਾਂ। ਸੋ RSS ਨੇ ਕੰਪਨੀ ਨੂੰ ਸਿੱਧਾ ਨਹੀਂ ਹਾਇਰ ਕੀਤਾ, ਵਿਚਾਲੇ ਉਹਨਾਂ ਨੇ ਇੱਕ ਵਨ ਪਲੱਸ ਸਟ੍ਰੈਟਜੀਜ਼ ਨਾਂ ਦੀ ਕੰਪਨੀ ਨੂੰ ਪਾਇਆ ਗਿਆ ਸੀ ਤੇ ਇੱਕ ਪ੍ਰਿਜ਼ਮ ਮੈਗਜ਼ੀਨ ਹੈਗਾ ਜਿਨ੍ਹਾਂ ਨੇ ਸਟੋਰੀ ਜਿਹੜੀ ਰਨ ਕੀਤੀ ਆ, ਉਹਦਾ ਆਪਾਂ
ਐਵੇਂ ਥੋੜੀ ਹਰਜੋਤ ਸਿੰਘ ਜੀ, ਜਿਹੜੀ ਯੂਸੀ, ਜਿਹੜੀ ਨਾਟ ਯੂਸੀ ਸੌਰੀ, ਜਿਹੜੀ ਯੂਐਸ ਦੇ ਵਿੱਚ ਇੰਡੀਆ ਦੀ ਐਮਬੈਸੀ ਆ ਵਾਸ਼ਿੰਗਟਨ ਵਾਲੀ, ਉਹ ਕਹਿੰਦੀ ਵੀ ਸਾਡੀ ਫਿਡਿਊਸ਼ਰੀ ਸੰਬੰਧ ਹੈਗੇ ਆ ਜਿਹੜੀ HAF ਦੇ ਨਾਲ। ਸੋ ਇੱਥੋਂ ਇਹ ਸਪਸ਼ਟ ਹੁੰਦਾ ਹੈ, ਇੱਥੋਂ ਇਹ ਪਤਾ ਲੱਗ ਰਿਹਾ ਵੀ ਇਹ ਕਿੱਥੇ ਤੱਕ ਨੂੰ ਗੱਲ ਜਾ ਰਹੀ ਆ।
ਜੀ, ਸੋ ਇਹ ਜਿਹੜਾ ਸੰਘੀ ਗਰੁੱਪ ਆ ਨਾ, ਇਹ ਹਟਦਾ ਨਹੀਂ ਹੈਗਾ। ਕਹਿੰਦੇ ਵੀ RSS ਵੱਲੋਂ ਅਮਰੀਕਾ ਦੇ ਵਿੱਚ ਲੌਬਿੰਗ ਦਾ ਇੱਕ ਬੜਾ ਵੱਡਾ ਖੁਲਾਸਾ ਹੋਇਆ ਹੈਗਾ, ਜਿਹਦੇ ਵਿੱਚ ਜਿਹੜਾ ਵਿਸ਼ਵ ਗੁਰੂ ਆਪਣੇ ਆਪ ਨੂੰ ਸਮਝਦਾ, ਕਹਿੰਦੇ ਵੀ ਅਮਰੀਕਾ 'ਚ ਉਹਨਾਂ ਨੇ ਲੌਬਿੰਗ ਲਈ ਸੰਘ ਵੱਲੋਂ ਇੱਕ ਜਿਹੜੀ ਫਰਮ ਨੂੰ ਹਾਇਰ ਕੀਤਾ ਗਿਆ ਸਕੁਅਰ ਪੈਟਰਨ ਬਾਕਸ ਕਰਕੇ।
ਹਾਂਜੀ, ਜਿਹਦਾ ਹੁਣ ਆਪਾਂ ਮੈਂ ਦੱਸ ਰਿਹਾ ਸੀਗਾ ਵੀ ਲੌਬਿੰਗ ਡਿਸਕਲੋਜ਼ਰ।
ਬਿਲਕੁਲ। ਸੋ ਇਹ ਜਿਹੜੀ ਇਹਦੇ 'ਚ ਇਹ ਪਤਾ ਲੱਗਿਆ ਵੀ $3,30,000 ਦਾ ਜਿਹੜਾ ਭੁਗਤਾਨ ਕੀਤਾ ਗਿਆ ਜੀ ਹਾਂ, ਇਸ ਸਾਲ ਦਾ।
ਸਿਰਫ ਇਸ ਸਾਲ ਦਾ? ਤਿੰਨ ਕੁਆਟਰਾਂ 'ਚ।
ਜੀ ਹਾਂ। ਸੋ RSS ਨੇ ਕੰਪਨੀ ਨੂੰ ਸਿੱਧਾ ਨਹੀਂ ਹਾਇਰ ਕੀਤਾ, ਵਿਚਾਲੇ ਉਹਨਾਂ ਨੇ ਇੱਕ ਵਨ ਪਲੱਸ ਸਟ੍ਰੈਟਜੀਜ਼ ਨਾਂ ਦੀ ਕੰਪਨੀ ਨੂੰ ਪਾਇਆ ਗਿਆ ਸੀ ਤੇ ਇੱਕ ਪ੍ਰਿਜ਼ਮ ਮੈਗਜ਼ੀਨ ਹੈਗਾ ਜਿਨ੍ਹਾਂ ਨੇ ਸਟੋਰੀ ਜਿਹੜੀ ਰਨ ਕੀਤੀ ਆ, ਉਹਦਾ ਆਪਾਂ
ਐਵੇਂ ਥੋੜੀ ਹਰਜੋਤ ਸਿੰਘ ਜੀ, ਜਿਹੜੀ ਯੂਸੀ, ਜਿਹੜੀ ਨਾਟ ਯੂਸੀ ਸੌਰੀ, ਜਿਹੜੀ ਯੂਐਸ ਦੇ ਵਿੱਚ ਇੰਡੀਆ ਦੀ ਐਮਬੈਸੀ ਆ ਵਾਸ਼ਿੰਗਟਨ ਵਾਲੀ, ਉਹ ਕਹਿੰਦੀ ਵੀ ਸਾਡੀ ਫਿਡਿਊਸ਼ਰੀ ਸੰਬੰਧ ਹੈਗੇ ਆ ਜਿਹੜੀ HAF ਦੇ ਨਾਲ। ਸੋ ਇੱਥੋਂ ਇਹ ਸਪਸ਼ਟ ਹੁੰਦਾ ਹੈ, ਇੱਥੋਂ ਇਹ ਪਤਾ ਲੱਗ ਰਿਹਾ ਵੀ ਇਹ ਕਿੱਥੇ ਤੱਕ ਨੂੰ ਗੱਲ ਜਾ ਰਹੀ ਆ।
ਜੀ, ਸੋ ਇਹ ਜਿਹੜਾ ਸੰਘੀ ਗਰੁੱਪ ਆ ਨਾ, ਇਹ ਹਟਦਾ ਨਹੀਂ ਹੈਗਾ। ਕਹਿੰਦੇ ਵੀ RSS ਵੱਲੋਂ ਅਮਰੀਕਾ ਦੇ ਵਿੱਚ ਲੌਬਿੰਗ ਦਾ ਇੱਕ ਬੜਾ ਵੱਡਾ ਖੁਲਾਸਾ ਹੋਇਆ ਹੈਗਾ, ਜਿਹਦੇ ਵਿੱਚ ਜਿਹੜਾ ਵਿਸ਼ਵ ਗੁਰੂ ਆਪਣੇ ਆਪ ਨੂੰ ਸਮਝਦਾ, ਕਹਿੰਦੇ ਵੀ ਅਮਰੀਕਾ 'ਚ ਉਹਨਾਂ ਨੇ ਲੌਬਿੰਗ ਲਈ ਸੰਘ ਵੱਲੋਂ ਇੱਕ ਜਿਹੜੀ ਫਰਮ ਨੂੰ ਹਾਇਰ ਕੀਤਾ ਗਿਆ ਸਕੁਅਰ ਪੈਟਰਨ ਬਾਕਸ ਕਰਕੇ।
ਹਾਂਜੀ, ਜਿਹਦਾ ਹੁਣ ਆਪਾਂ ਮੈਂ ਦੱਸ ਰਿਹਾ ਸੀਗਾ ਵੀ ਲੌਬਿੰਗ ਡਿਸਕਲੋਜ਼ਰ।
ਬਿਲਕੁਲ। ਸੋ ਇਹ ਜਿਹੜੀ ਇਹਦੇ 'ਚ ਇਹ ਪਤਾ ਲੱਗਿਆ ਵੀ $3,30,000 ਦਾ ਜਿਹੜਾ ਭੁਗਤਾਨ ਕੀਤਾ ਗਿਆ ਜੀ ਹਾਂ, ਇਸ ਸਾਲ ਦਾ।
ਸਿਰਫ ਇਸ ਸਾਲ ਦਾ? ਤਿੰਨ ਕੁਆਟਰਾਂ 'ਚ।
ਜੀ ਹਾਂ। ਸੋ RSS ਨੇ ਕੰਪਨੀ ਨੂੰ ਸਿੱਧਾ ਨਹੀਂ ਹਾਇਰ ਕੀਤਾ, ਵਿਚਾਲੇ ਉਹਨਾਂ ਨੇ ਇੱਕ ਵਨ ਪਲੱਸ ਸਟ੍ਰੈਟਜੀਜ਼ ਨਾਂ ਦੀ ਕੰਪਨੀ ਨੂੰ ਪਾਇਆ ਗਿਆ ਸੀ ਤੇ ਇੱਕ ਪ੍ਰਿਜ਼ਮ ਮੈਗਜ਼ੀਨ ਹੈਗਾ ਜਿਨ੍ਹਾਂ ਨੇ ਸਟੋਰੀ ਜਿਹੜੀ ਰਨ ਕੀਤੀ ਆ, ਉਹਦਾ ਆਪਾਂ
ਐਵੇਂ ਥੋੜੀ ਹਰਜੋਤ ਸਿੰਘ ਜੀ, ਜਿਹੜੀ ਯੂਸੀ, ਜਿਹੜੀ ਨਾਟ ਯੂਸੀ ਸੌਰੀ, ਜਿਹੜੀ ਯੂਐਸ ਦੇ ਵਿੱਚ ਇੰਡੀਆ ਦੀ ਐਮਬੈਸੀ ਆ ਵਾਸ਼ਿੰਗਟਨ ਵਾਲੀ, ਉਹ ਕਹਿੰਦੀ ਵੀ ਸਾਡੀ ਫਿਡਿਊਸ਼ਰੀ ਸੰਬੰਧ ਹੈਗੇ ਆ ਜਿਹੜੀ HAF ਦੇ ਨਾਲ। ਸੋ ਇੱਥੋਂ ਇਹ ਸਪਸ਼ਟ ਹੁੰਦਾ ਹੈ, ਇੱਥੋਂ ਇਹ ਪਤਾ ਲੱਗ ਰਿਹਾ ਵੀ ਇਹ ਕਿੱਥੇ ਤੱਕ ਨੂੰ ਗੱਲ ਜਾ ਰਹੀ ਆ।
ਜੀ, ਸੋ ਇਹ ਜਿਹੜਾ ਸੰਘੀ ਗਰੁੱਪ ਆ ਨਾ, ਇਹ ਹਟਦਾ ਨਹੀਂ ਹੈਗਾ। ਕਹਿੰਦੇ ਵੀ RSS ਵੱਲੋਂ ਅਮਰੀਕਾ ਦੇ ਵਿੱਚ ਲੌਬਿੰਗ ਦਾ ਇੱਕ ਬੜਾ ਵੱਡਾ ਖੁਲਾਸਾ ਹੋਇਆ ਹੈਗਾ, ਜਿਹਦੇ ਵਿੱਚ ਜਿਹੜਾ ਵਿਸ਼ਵ ਗੁਰੂ ਆਪਣੇ ਆਪ ਨੂੰ ਸਮਝਦਾ, ਕਹਿੰਦੇ ਵੀ ਅਮਰੀਕਾ 'ਚ ਉਹਨਾਂ ਨੇ ਲੌਬਿੰਗ ਲਈ ਸੰਘ ਵੱਲੋਂ ਇੱਕ ਜਿਹੜੀ ਫਰਮ ਨੂੰ ਹਾਇਰ ਕੀਤਾ ਗਿਆ ਸਕੁਅਰ ਪੈਟਰਨ ਬਾਕਸ ਕਰਕੇ।
ਹਾਂਜੀ, ਜਿਹਦਾ ਹੁਣ ਆਪਾਂ ਮੈਂ ਦੱਸ ਰਿਹਾ ਸੀਗਾ ਵੀ ਲੌਬਿੰਗ ਡਿਸਕਲੋਜ਼ਰ।
ਬਿਲਕੁਲ। ਸੋ ਇਹ ਜਿਹੜੀ ਇਹਦੇ ਚ ਇਹ ਪਤਾ ਲੱਗਿਆ ਵੀ $3,30,000 ਦਾ ਜਿਹੜਾ ਭੁਗਤਾਨ ਕੀਤਾ ਗਿਆ ਜੀ ਹਾਂ, ਇਸ ਸਾਲ ਦਾ।
ਸਿਰਫ ਇਸ ਸਾਲ ਦਾ? ਤਿੰਨ ਕੁਆਟਰਾਂ 'ਚ।
ਜੀ ਹਾਂ। ਸੋ RSS ਨੇ ਕੰਪਨੀ ਨੂੰ ਸਿੱਧਾ ਨਹੀਂ ਹਾਇਰ ਕੀਤਾ, ਵਿਚਾਲੇ ਉਹਨਾਂ ਨੇ ਇੱਕ ਵਨ ਪਲੱਸ ਸਟ੍ਰੈਟਜੀਜ਼ ਨਾਂ ਦੀ ਕੰਪਨੀ ਨੂੰ ਪਾਇਆ ਗਿਆ ਸੀ ਤੇ ਇੱਕ ਪ੍ਰਿਜ਼ਮ ਮੈਗਜ਼ੀਨ ਹੈਗਾ ਜਿਨ੍ਹਾਂ ਨੇ ਸਟੋਰੀ ਜਿਹੜੀ ਰਨ ਕੀਤੀ ਆ ਉਹਦਾ ਆਪਾਂ
ਐਵੇਂ ਥੋੜੀ ਹਰਜੋਤ ਸਿੰਘ ਜੀ, ਜਿਹੜੀ ਯੂਸੀ, ਜਿਹੜੀ ਨਾਟ ਯੂਸੀ ਸੌਰੀ, ਜਿਹੜੀ ਯੂਐਸ ਦੇ ਵਿੱਚ ਇੰਡੀਆ ਦੀ ਐਮਬੈਸੀ ਆ ਵਾਸ਼ਿੰਗਟਨ ਵਾਲੀ, ਉਹ ਕਹਿੰਦੀ ਵੀ ਸਾਡੀ ਫਿਡਿਊਸ਼ਰੀ ਸੰਬੰਧ ਹੈਗੇ ਆ ਜਿਹੜੀ HAF ਦੇ ਨਾਲ। ਸੋ ਇੱਥੋਂ ਇਹ ਸਪਸ਼ਟ ਹੁੰਦਾ ਹੈ, ਇੱਥੋਂ ਇਹ ਪਤਾ ਲੱਗ ਰਿਹਾ ਵੀ ਇਹ ਕਿੱਥੇ ਤੱਕ ਨੂੰ ਗੱਲ ਜਾ ਰਹੀ ਆ।
ਜੀ, ਸੋ ਇਹ ਜਿਹੜਾ ਸੰਘੀ ਗਰੁੱਪ ਆ ਨਾ, ਇਹ ਹਟਦਾ ਨਹੀਂ ਹੈਗਾ। ਕਹਿੰਦੇ ਵੀ RSS ਵੱਲੋਂ ਅਮਰੀਕਾ ਦੇ ਵਿੱਚ ਲੌਬਿੰਗ ਦਾ ਇੱਕ ਬੜਾ ਵੱਡਾ ਖੁਲਾਸਾ ਹੋਇਆ ਹੈਗਾ, ਜਿਹਦੇ ਵਿੱਚ ਜਿਹੜਾ ਵਿਸ਼ਵ ਗੁਰੂ ਆਪਣੇ ਆਪ ਨੂੰ ਸਮਝਦਾ, ਕਹਿੰਦੇ ਵੀ ਅਮਰੀਕਾ 'ਚ ਉਹਨਾਂ ਨੇ ਲੌਬਿੰਗ ਲਈ ਸੰਘ ਵੱਲੋਂ ਇੱਕ ਜਿਹੜੀ ਫਰਮ ਨੂੰ ਹਾਇਰ ਕੀਤਾ ਗਿਆ ਸਕੁਅਰ ਪੈਟਰਨ ਬਾਕਸ ਕਰਕੇ।
ਹਾਂਜੀ, ਜਿਹਦਾ ਹੁਣ ਆਪਾਂ ਮੈਂ ਦੱਸ ਰਿਹਾ ਸੀਗਾ ਵੀ ਲੌਬਿੰਗ ਡਿਸਕਲੋਜ਼ਰ।
ਬਿਲਕੁਲ। ਸੋ ਇਹ ਜਿਹੜੀ ਇਹਦੇ 'ਚ ਇਹ ਪਤਾ ਲੱਗਿਆ ਵੀ $3,30,000 ਦਾ ਜਿਹੜਾ ਭੁਗਤਾਨ ਕੀਤਾ ਗਿਆ ਜੀ ਹਾਂ, ਇਸ ਸਾਲ ਦਾ।
ਸਿਰਫ ਇਸ ਸਾਲ ਦਾ? ਤਿੰਨ ਕੁਆਟਰਾਂ 'ਚ।
ਜੀ ਹਾਂ। ਸੋ RSS ਨੇ ਕੰਪਨੀ ਨੂੰ ਸਿੱਧਾ ਨਹੀਂ ਹਾਇਰ ਕੀਤਾ, ਵਿਚਾਲੇ ਉਹਨਾਂ ਨੇ ਇੱਕ ਵਨ ਪਲੱਸ ਸਟ੍ਰੈਟਜੀਜ਼ ਨਾਂ ਦੀ ਕੰਪਨੀ ਨੂੰ ਪਾਇਆ ਗਿਆ ਸੀ ਤੇ ਇੱਕ ਪ੍ਰਿਜ਼ਮ ਮੈਗਜ਼ੀਨ ਹੈਗਾ ਜਿਨ੍ਹਾਂ ਨੇ ਸਟੋਰੀ ਜਿਹੜੀ ਰਨ ਕੀਤੀ ਆ ਉਹਦਾ ਆਪਾਂ
ਐਵੇਂ ਥੋੜੀ ਹਰਜੋਤ ਸਿੰਘ ਜੀ, ਜਿਹੜੀ ਯੂਸੀ, ਜਿਹੜੀ ਨਾਟ ਯੂਸੀ ਸੌਰੀ, ਜਿਹੜੀ ਯੂਐਸ ਦੇ ਵਿੱਚ ਇੰਡੀਆ ਦੀ ਐਮਬੈਸੀ ਆ ਵਾਸ਼ਿੰਗਟਨ ਵਾਲੀ, ਉਹ ਕਹਿੰਦੀ ਵੀ ਸਾਡੀ ਫਿਡਿਊਸ਼ਰੀ ਸੰਬੰਧ ਹੈਗੇ ਆ ਜਿਹੜੀ HAF ਦੇ ਨਾਲ। ਸੋ ਇੱਥੋਂ ਇਹ ਸਪਸ਼ਟ ਹੁੰਦਾ ਹੈ, ਇੱਥੋਂ ਇਹ ਪਤਾ ਲੱਗ ਰਿਹਾ ਵੀ ਇਹ ਕਿੱਥੇ ਤੱਕ ਨੂੰ ਗੱਲ ਜਾ ਰਹੀ ਆ।